ਹਾਂ ਨੀ ਆਵੇ ਟਰਾਲੀ ਲੈ ਆਂਦੀ, ਰੂੜੀ ਸੁੱਟਣੀ ਇਹਨਾਂ ਨੇ। ਸੱਤ ਅੱਠ ਬੰਦੇ ਜਾਣੇ ਦੀ ਰੋਟੀ ਪੱਕਣੀ ਤੇ ਮੇਰੇ ਕੋਲ ਕੱਲੀ ਕੋਲ ਲੱਥਦੀ ਰੋਟੀ? ਮੈਂ ਮੰਮੀ ਨਾਲ ਕਰਾਂ ਗੱਲ। ਮੰਮੀ ਜੀ, ਮੰਮੀ ਵੀ ਹੁਣ ਅੰਦਰ ਵੜ ਕੇ ਬਹਿ ਗਈ ਹੋਣੀ ਆ ਵੀ ਲਾਗੋਂ ਕੰਮ ਕਰਾਉਣ ਦੀ ਮਾਰੀ। ਆਇਓ, ਬਾਹਰ ਆਇਓ।
ਕੀ ਗੱਲ ਆ ਪੁੱਤ?
ਆਹ ਵੇਖੋ ਮੰਮੀ ਜੀ, ਟਰਾਲੀ ਆ ਗਈ ਰੂੜੀ ਵਾਲੀ ਤੇ ਮੈਂ ਤਾਂ ਸੱਤ ਅੱਠ ਜਣੇ ਦੀ ਰੋਟੀ ਲਾਹ ਸਕਦੀ ਕੱਲੀ? ਤੁਸੀਂ ਵੀ ਹੱਥ ਕਰਦੇ ਜੋ, ਉਹ ਮੈਡਮ ਤੇ ਮਾਰ ਕੇ ਬਹਾਨਾ ਤੇ ਨਿਕਲ ਗਈ।
ਤੇ ਤੂੰ ਦੱਸ ਮੈਨੂੰ ਕੀ ਆਹਨੀ ਆ? ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਵੀ ਉਹ ਚਲਾਕ ਬੁੱਢੀ, ਤੂੰ ਹੀ ਆਖਿਆ ਵੀ ਨਹੀਂ ਘਰ ਆ ਜੇ।
ਆਵੇ ਆਪੇ ਵੇਖ ਲਓ ਕਿੰਨੀ ਗਰਮੀ, ਕਿੰਨੀ ਗਰਮੀ ਤੇ ਬਾਹਰ ਧੁੱਪ ਕਿੰਨੀ।
ਸੇਕ ਵੇ ਕਿੰਨਾ, ਮੈਨੂੰ ਤਾਂ ਪੁੱਤ ਆਪ ਪਤਾ ਲੱਗਣ ਡਿਆ ਵੀ ਸੇਕ ਬਥੇਰਾ ਵਾ। ਤੇ ਦੱਸ ਮੇਰਾ ਕੀ ਕਸੂਰ ਆ? ਮੈਂ ਤਾਂ ਇੰਨਾ ਕਰ ਸਕਦੀ ਆਂ, ਆਟਾ ਗੁੰਨ ਦੇ ਲਿਆ, ਮੈਂ ਬੈਠੀ ਤੈਨੂੰ ਰੋਟੀਆਂ ਲਾਹ ਦਿੰਨੀ। ਮੈਨੂੰ ਤਾਂ ਪਤਾ ਉਹ ਜਿੱਡੀ ਚਲਾਕ ਵਾ।
ਆਵੇ ਨਿੱਕੇ ਨਿੱਕੇ ਨਿਆਣੇ, ਇਹਨਾਂ ਨੂੰ ਕੰਮ ਵੀ ਕਰਾਉਣਾ, ਸੌ ਸਿਆਪਾ, ਘਰ ਦਾ ਨਿੱਕਾ ਨਿੱਕਾ ਕੰਮ ਪਤਾ ਕਿੰਨਾ ਹੋ ਜਾਂਦਾ। ਤੇ ਮੈਡਮ ਮਾਰ ਕੇ ਖਿਸਕ ਗਈ ਤੇ ਜੇ ਮੈਂ ਰਾਤੀ ਫੋਨ ਕੀਤਾ ਤੇ ਪਹਿਲਾਂ ਤਾਂ ਚੁੱਕਿਆ ਨਹੀਂ ਤੇ ਫਿਰ ਕੱਟੀ ਗਈ ਆ। ਭਾਰਾਂ ਜਿਹਾ ਤੇ ਪੈਂਦੀ ਆ ਵੀ ਮੇਰੇ ਤਰਲੇ ਕੱਢਦੀ ਖਰੇ। ਤਰਲੇ ਮੈਨੂੰ ਕੀ ਲੋੜ ਆ, ਜੋ ਮਰਜ਼ੀ ਕਰਦੀ ਫਿਰੇ, ਆਪਣਾ ਕੰਮ ਅੱਡ ਅੱਡ ਕਰ ਲਿਆ ਆਪਣੀ ਪੈਲੀ। ਮੈਨੂੰ ਸੱਤਾਂ ਅੱਠ ਜਣੇ ਦੀ ਮਰਜ਼ੀ।
ਪਤਾ ਕੀ ਗੱਲ ਆ, ਇਹਨੇ ਇਹ ਸਕੀਮ ਲਾਈ ਵੀ ਝੋਨੇ ਝੂਨੇ ਲੱਗ ਜਾਣਗੇ, ਹੁਣ ਗਾਂਹ ਤਾਂ ਕੰਮ ਸ਼ੁਰੂ ਹੋ ਗਏ ਤੇ ਮੈਂ ਚਰਮਾਨ ਨਾਲ ਆ ਕੇ ਤੇ ਫੇਰ ਏਸੀ ਵਾਲੇ ਅੰਦਰ ਆ ਕੇ ਤੇ ਬਹਿ ਜਾਊਂਗੀ। ਮੈਂ ਅੱਜ ਬੁੱਢੀ ਦੀਆਂ ਸਭ ਚਲਾਕੀਆਂ ਜਾਣਦੀ, ਮੇਰੇ ਨਾਲ ਕੋਲੇ ਬਹਿੰਦੀ ਖਲੋਂਦੀ ਰਹੀ ਆ।
ਆਵੇ ਟਰਾਲੀ ਲੈ ਆਏ ਆ ਤੇ ਬੰਦੇ ਵੀ ਆਏ ਖੜੇ।
ਤੇ ਬੰਦੇ ਵੀ ਆ ਜਾਣੇ ਆ ਤੇ।
ਪਹਿਲਾਂ ਤਾਂ ਉਹਨਾਂ ਦੀ ਚਾਹ ਧਰੋ, ਫਿਰ ਰੋਟੀਆਂ ਲਾਓ, ਫਿਰ ਸਬਜ਼ੀ ਬਣਾਓ, ਇੰਨਾ ਕੰਮ ਮੇਰੇ ਤੋਂ ਇਕੱਲੀ ਹੁੰਦਾ?
ਕੋਈ ਨੀ ਮੇਰੀ ਧੀ, ਤੂੰ ਨਾ ਐਵੇਂ ਖੱਪ ਨਾ ਤੂੰ, ਮੈਂ ਕਿ ਨਾਲੇ ਦਾ ਆਟਾ ਗੁੰਨ ਕੇ ਤੇ ਤੈਨੂੰ ਮੈਂ ਰੋਟੀਆਂ ਲਾਹ ਦਿੰਨੀ ਆ।
ਝਾੜੂ ਪੋਚੇ ਕਿੰਨੇ ਲਾਉਣੇ ਇੰਨਾ?
ਤੇ ਉਹਨੂੰ ਸਗਾਤ ਨੂੰ ਫੋਨ ਕਰ, ਉਹਨੂੰ ਕਹਿ ਘਰ ਆ ਜਾ, ਜੇ ਹੁਣ ਕੰਮ ਦੇ ਟਾਈਮ ਨਹੀਂ ਨਾ ਆਉਣਾ।
ਉਹ ਨੀ ਮੇਰਾ ਨੀ ਫੋਨ ਚੁੱਕਦੀ ਸਗਾਤ ਜੀ, ਮੈਂ ਨੀ ਕਰਨਾ ਉਹਨੂੰ, ਸਗੋਂ ਭਾਰਾਂ ਤੇ ਪੈਂਦੀ।
ਨਹੀਂ, ਉਹਨੇ ਕਿਹਾ ਜੇ ਕੰਮ ਦੇ ਟਾਈਮ ਨਹੀਂ ਨਾ ਆਉਣਾ ਤੇ ਮੁੜ ਕੇ ਇੱਥੇ ਵੜਨੀ ਵੀ ਨਹੀਂ ਚਾਹੀਦੀ। ਮੇਰਾ ਸੁਨੇਹਾ ਨਹੀਂ ਤਾਂ ਮੈਨੂੰ ਫੜਾ ਫੋਨ ਇਹਨੂੰ, ਮੈਂ ਗੱਲ ਕਰਾਂ ਇਹਦੇ ਨਾਲ।
ਤੁਸੀਂ ਆਪਣੇ ਫੋਨ ਤੋਂ ਲਾਓ ਹਾਂ, ਉਹਨੇ ਕਹਿਣਾ ਵਾ ਖਰੇ ਇਹ ਜਾਣ ਕੇ ਤਰਲੇ ਕੱਢਦੀ ਮੇਰੇ, ਤੈਨੂੰ ਪਤਾ ਆਣ ਕੇ ਮੂੰਹ ਤੇ ਗੱਲ ਕੱਢ ਮਾਰਨੀ, ਉਹਨੇ ਕਹਿਣਾ ਹੁਣ ਤੇਰਾ ਜੀ ਨਹੀਂ ਲੱਗਦਾ, ਲੈ ਉਹਦਾ ਪਿੱਛੇ ਫੋਨ ਲਾਤਾ ਈ, ਤੁਹਾਡੀ ਗੱਲ ਹੋਰ ਹੋ ਜਾਂਦੀ ਹੈ।
ਨਹੀਂ ਨਹੀਂ, ਮੈਂ ਉਹਨੂੰ ਕਹਿਨੀ ਆ ਵੀ ਜੇ ਤੇ ਹੁਣ ਨਹੀਂ ਆਉਣਾ ਤੇ ਇੱਥੇ ਵੜਨ ਦੀ ਲੋੜ ਕੋਈ ਨਹੀਂ ਉਮਰ ਭਰ, ਤੇ ਨਾ ਮੈਂ ਕੋਈ ਖਰਚਾ ਦੇਣਾ ਨਾ ਕੁਛ, ਤੇ ਮੈਂ ਆਪਣੇ ਨਿਆਣੇ ਲੈ ਆਉਣੇ। ਇਹਨੂੰ ਹੋਊ ਮੈਂ ਨਿਆਣਿਆਂ ਦੇ ਸਿਰ ਤੇ ਖਰਚਾ ਲੈ ਕੇ ਤੇ ਪੇਕੇ ਬਹਿ ਕੇ ਖਾਂਦੀ ਰਹੂੰਗੀ। ਮੈਂ ਇਹੋ ਜਿਹੇ ਕੰਮ ਨਹੀਂ ਕਰਨ ਦੇਣੇ, ਮੈਂ ਵੀ ਸਾਰੇ ਰਾਹ ਜਾਣਦੀ ਆ।
ਜੇ ਨਹੀਂ ਆਉਂਦੀ ਨਾ, ਜੇ ਤੇ ਨਹੀਂ ਆਉਂਦੀ, ਉਹਦਾ ਪੈਲੀ ਬੰਨਾ ਅੱਡ ਕਰੋ, ਮੇਰੇ ਤੋਂ ਨੀ ਸੱਤਾਂ ਅੱਠਾਂ ਜਣਿਆਂ ਦੀ ਰੋਟੀ ਲੱਥਦੀ।
ਆਹੋ, ਫਿਰ ਆਪਦੀ ਅੱਡ ਕਰੇ ਤੇ ਪਕਾਵੇ ਤੇ ਖਾਵੇ ਕਿ ਇਹ ਥੋੜੀ ਵੀ ਮੈਂ ਹੁਣ ਪਿੱਛੇ ਮੈਂ ਤੇਰੇ ਸਿਰ ਤੇ ਪੰਡਾ ਸੁੱਟ ਲਾਂ ਤੇ ਆਪ ਅਰਮਾਨ ਨਾਲ ਜਾ ਕੇ ਏਸੀਆਂ ਥੱਲੇ ਜਾ ਕੇ ਬਵੇ।
ਪਹਿਲਾਂ ਤੈਨੂੰ ਜਾ ਕੇ ਫੋਨ ਕਰੋ ਅੰਦਰ, ਜੇ ਤੇ ਮੰਨਦੀ ਤੇ ਠੀਕ, ਨਹੀਂ ਤੇ ਫਿਰ ਉਹਨੂੰ ਕਹਿ ਵੀ ਆਪਣਾ ਅੱਡ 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 ਕਰ ਜਾ ਤੇ ਜੋ ਮਰਜ਼ੀ ਕਰਦੀ ਫਿਰ ਜਿੱਥੇ ਮਰਜ਼ੀ ਰਹਿ।
ਨਹੀਂ ਨਹੀਂ, ਮੈਂ ਨਾ ਕੋਈ ਨਹੀਂ ਕਰਦੀ ਫੋਨ ਤੋਂ, ਮੈਂ ਇਹਨੂੰ ਗੱਲ ਕਰਦੀ। ਲਿਆ ਮੇਰੀ ਧੀ, ਮੈਂ ਤੈਨੂੰ ਆਟਾ ਗੁੰਨ ਦਵਾਂ, ਮੈਂ ਰੋਟੀਆਂ ਲਾਹ ਦਿੰਨੀ ਤੇ ਤੂੰ ਬਣਾ ਲਾ ਸਬਜ਼ੀ, ਚੰਗਾ?
ਆਟਾ ਮੈਂ ਗੁੰਨਦੀ, ਤੁਸੀਂ ਸਬਜ਼ੀ ਬਣਾ ਦਿਓ।
ਚੱਲ ਫਿਰ ਮੈਂ ਸਬਜ਼ੀ ਬਣਾ ਲੈਣੀ।
ਹਾਂ, ਤੜਕਾ ਕੀ ਬਣਾਉਣਾ ਜੇ?
ਸਬਜ਼ੀ ਕੀ ਬਣਾਉਣੀ? ਮੇਰੀ ਪਸੰਦ ਆਜੂ ਮੁੰਡਿਆਂ ਨੂੰ ਸਬਜ਼ੀ?
ਮਾੜੀ ਚੰਗੀ ਬਣਾ ਦੋ, ਹੁਣ ਮੈਂ ਕੀ ਕਰਾਂ, ਬੰਦਿਆਂ ਨੇ ਖਾਣੀ ਆ ਤੇ ਖਾ ਲੈਣਗੇ ਮਾੜੀ ਚੰਗੀ, ਹੋਰ ਇਹਨਾਂ ਨੂੰ ਅਚਾਰ ਨਾਲ ਖਵਾ ਦਈਏ ਫਿਰ ਹੋਰ ਕੀ। ਝਾੜੂ ਪੋਚੇ ਲਾਉਣੇ ਆਵੇ ਕਿੱਦਾਂ ਕੀ ਖਲਾਰਾ ਪਿਆ ਏ, ਨਿਆਣਿਆਂ ਨੂੰ ਕੰਮ ਕਰਾਉਣਾ ਸਕੂਲ ਦਾ, ਆਪੇ ਤੇ ਉਹ ਕਰਨ ਜੋਗੇ ਨਹੀਂ ਅਜੇ। ਵੇਂਦੀ ਵੀ ਨਹੀਂ ਵੀ ਚੱਲ ਨਿਆਣੇ ਨਿੱਕੇ ਨਿੱਕੇ ਉਤੋਂ ਦਿਨਾਂ ਕੰਮ ਦੇ ਦੇਣੇ ਆ।
ਇਹ ਬੜੀ ਸ਼ੂਕਰ ਜਨਾਨੀ, ਮੈਨੂੰ ਇਹਦਾ ਸਾਰਾ ਹੀ ਪਤਾ ਵਾ। ਤੂੰ ਆਨੀ ਤੇ ਹੈਗੀ, ਮੈਨੂੰ ਸਾਰਾ ਹੀ ਪਤਾ ਇਹਦਾ। ਇਹ ਮੇਰੇ ਕੋਲ ਬਹਿੰਦੀ ਰਹੀ, ਮੇਰੇ ਤੇਰੇ ਖਿਲਾਫ ਜਦੋਂ ਗੱਲਾਂ ਕਰਦੀ, ਮੈਂ ਇਹਦਾ ਪੂਰਾ ਭੇਤ ਪਾਇਆ ਇਹ ਕਿਹੜੇ ਹਿਸਾਬ ਦੀ ਆ। ਇਹਨੂੰ ਆ ਲੈਣ ਦੇ ਇੱਕ ਵਾਰੀ, ਮੈਂ ਕਰਦੀ ਫੋਨ, ਕੋਈ ਨੀ ਤੂੰ ਟੈਨਸ਼ਨ ਨਾ ਲੈ।
ਆਹੋ, ਉਹਨੂੰ ਸੱਦੋ ਫੋਨ ਕਰਕੇ ਉਹਨੂੰ। ਮੇਰੇ ਤੋਂ ਕੱਲੀ ਕੋਲ ਨੀ ਕੰਮ, ਚੱਲ ਅੰਦਰ ਜਾ ਕੇ ਕੱਲ ਕੰਮ ਕਰ।
ਗਾੜੀ ਗਾੜੀ ਅੜਦੇ ਫਿਰਦੇ ਜੋ। ਆਵੇ ਕਿੱਦਾਂ ਭੰਡੋਰ ਪਈ, ਭਾਂਡੇ ਸਾਰੇ ਇਕੱਠੇ ਕਰਕੇ ਤੇ ਇੱਥੇ ਮੇਰੇ ਜੋਗੇ ਜਮ੍ਹਾਂ ਕਰ ਛੱਡਦੀਆਂ। ਉਹ ਮੈਡਮ ਤੇ ਉਹ ਨਿਕਲ ਗਈ ਤੇ ਜੇ ਇਹ ਤੇ ਇਹ ਨੀ ਕੱਖ ਕਰਦੀ ਲਾਗੋਂ ਵੀ ਆਪੇ ਕਰੇ। ਹੁਣ ਇੰਨੇ ਭੰਡੋਰ ਦੱਸ ਮੈਂ ਪਹਿਲਾਂ ਭਾਂਡੇ ਮਾਂਜਾਂ ਕਿ ਪਹਿਲਾਂ ਆਟਾ ਗੁੰਨਾਂ? ਉੱਤੋਂ ਆਟੇ ਦਾ ਟਾਈਮ ਹੋਇਆ ਵੀ ਆਟਾ ਗੁੰਨ ਕੇ ਰੋਟੀਆਂ ਲਾ ਦੇ, ਦਾ ਬੰਦੇ ਆ ਗਏ। ਜਾਨ ਖਾਧੀ ਇਹਨਾਂ ਨੇ ਮੇਰੀ ਚਾਰ ਚੁਫੇਰੇ ਸਗੋਂ। ਆਵੇ ਕੀ ਹੁੰਦਾ, ਸਾਬਣ ਵੀ ਮੁੱਕਾ ਪਿਆ, ਸਰਫ ਪਾਈ ਵਿੱਚ ਮੇਰੇ ਜੋਗੀ ਵੀ ਸਰਫ ਨਾ ਮਾਂਜਦੀ ਰਹੋ ਅੱਗੇ। ਕੀ ਗੱਲ ਏ? ਪਾਣੀ ਪਾ ਕੇ ਤੇ ਪੀਓ, ਨਿੱਕੇ ਨਿੱਕੇ ਜਾਣ ਤੁਸੀਂ। ਸਾਰਾ ਕੁਝ ਤੁਹਾਨੂੰ ਹੱਥ 'ਚ ਚਾਹੀਦਾ। ਆ ਲਓ ਪਾਓ ਗਲਾਸ ਨਾਲ, ਕੋਈ ਗਲਾਸ ਨਹੀਂ ਹੈਗਾ ਪਾਣੀ ਪੀਣ ਨੂੰ ਕਿਤੇ, ਸਾਰਾ ਭਾਂਡਾ ਇਕੱਠਾ ਕਰਕੇ ਤੇ ਰੱਖ ਛੱਡਦੇ ਇੱਥੇ। ਫੜ ਪਾਣੀ ਪਾ ਕੇ ਤੇ ਪੀਓ ਥਰੈਬਰ ਚੋਂ। ਤੁਸੀਂ ਆਪਣੇ ਆਪ ਪਾਣੀ ਵੀ ਨਹੀਂ ਪੀਣ ਜੋਗੇ, ਚਾਰ ਚੁਫੇਰੋਂ ਲਹੂ ਖਾਂਦੇ ਰਹਿੰਦੇ, ਜਾਨ ਖਾਂਦੇ ਰਹਿੰਦੇ ਜੋ। ਆ ਜੇ ਚਾਹ ਪਿਆਤੀ ਐ ਤੇ ਇਹ ਨਹੀਂ ਕਿ ਪੀ ਕੇ ਚਾਹ ਤੇ ਫਿਰ ਲਾਗੋਂ ਭਾਂਡੇ ਹੀ ਸਾਫ਼ ਕਰਦਾ, ਤੇ ਨਿਆਣੇ ਆ ਤੇ ਪਿੱਛੇ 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 ਤੁਰੇ ਫਿਰਦੇ ਰਹਿੰਦੇ। ਨਾ ਇਹਨਾਂ ਨੇ ਕਿਤੇ ਬਹਿਣ ਦੇਣਾ, ਨਾ ਕਿਤੇ ਖਲੋਣ ਦੇਣਾ। ਅੱਗੇ ਥੋੜਾ ਕੰਮ ਮੈਨੂੰ ਇਹ ਕਿ ਇਹ ਜਾਨ ਖਾਣ ਨੂੰ ਪਿੱਛੇ ਪਿੱਛੇ ਤੁਰੇ ਫਿਰਦੇ ਰਹਿੰਦੇ। ਹੁਣੇ ਮੈਡਮ ਨੇ ਫੇਰ ਆਰਡਰ ਮਾਰ ਦੇਣਾ ਬੈਠੀ ਨੇ, ਚਾਹ ਬਣਾ ਦੇ, ਸ਼ਾਮਾਂ ਪੈ ਗਈਆਂ, ਕਿਤੇ ਜੂਸ ਬਣਾ ਦੇ, ਕਿਤੇ ਨਿੰਬੂ ਪਾਣੀ ਬਣਾ ਦੇ ਮੈਨੂੰ। ਇਹਨਾਂ ਨੂੰ ਜ਼ਿਆਦਾ ਗਰਮੀ ਲੱਗਦੀ ਨੂੰਹ ਸੱਸ ਨੂੰ। ਓਏ ਕੀ ਅੰਤਰੀਆਂ ਤੀਲਾਂ ਜਿਹੀਆਂ ਇਕੱਠੀਆਂ ਕਰ ਕਰਕੇ ਰੱਖੀਆਂ। ਜਾਓ ਜਾ ਕੇ ਖੇਡੋ ਹੁਣ, ਤੁਸੀਂ ਕੀ ਲੈਣਾ ਇੱਥੋਂ? ਜਾਓ ਨਿਆਣੇ ਜਾਓ ਖੇਡੋ, ਕਿੰਨੀ ਵਾਰੀ ਤੁਹਾਨੂੰ ਮੈਂ ਕਹਿ ਤਾ ਵਾ। ਹੈਂ, ਸਮਝ ਨਹੀਂ ਲੱਗਦੀ, ਤੁਸੀਂ ਚਾਰ ਚੁਫੇਰੇ ਸਗੋਂ ਜਾਨ ਜ਼ਿਆਦੀ ਖਾਂਦੇ ਜੋ ਮੇਰੀ। ਪਾਗਲ ਜਿਹਾ ਕਰ ਛੱਡਦੇ ਆ, ਤੈਨੂੰ ਕੀ ਲਿਫਾਫੇ ਚ ਪਾ ਪਾ ਕੇ ਤੇ ਰੱਖਿਆ ਵਾ। ਆ ਦੋ ਕੁ ਬਿਸਕੁਟ ਪਏ ਖਾਣੇ ਤੇ ਖਾ ਲਓ, ਨਹੀਂ ਤੇ ਸੁੱਟ ਦੇ ਲੱਗੀ ਜੋ। ਫੜੋ ਖਾ। ਆ ਫੜੋ, ਆ ਮੈਨੂੰ ਕੀ ਰੱਖਿਆ ਦੋ ਚੀਜ਼ਾਂ ਸੀ। ਪਤਾ ਨੀ ਕੀ ਵਾਲਾ ਮੱਖੀਆਂ ਹੀ ਬੜੀਆਂ ਇੱਕ ਤੇ ਅੰਦਰੀਆਂ। ਤੀਜੇ ਕੁ ਮਿੰਟ ਬਾਅਦ ਮੈਨੂੰ ਸਲੈਬ ਸਾਫ਼ ਕਰਨੀ ਪੈਂਦੀ ਤੇ ਫੇਰ ਜਦੋਂ ਉਧਰੋਂ ਘੁੰਮ ਫਿਰ ਕੇ ਆਉਣੀ ਆ ਤੇ ਫੇਰ ਉਹ ਕੁਛ ਹੀ ਹੁੰਦਾ ਇੱਥੇ।
ਪ੍ਰੀਤ, ਕਿਹੜੀ ਗੱਲ ਦਾ ਇੰਨਾ ਰੌਲਾ ਪਾਇਆ? ਮੈਂ ਬਾਹਰ ਸਾਰਾ ਕੁਝ ਸੁਣਦੀ ਹੀ, ਦੱਸ ਮੇਰੇ ਤੇ ਕਾਹਤੋਂ ਗੁੱਸਾ ਕੱਢੀ ਜਾਨੀ ਆ?
ਮੰਮੀ ਜੀ, ਤੁਸੀਂ ਵੀ ਕਿਹੜਾ ਆਂਦੇ ਜੇ ਲਾਗੋਂ ਹੈਲਪ, ਗੋਡੇ ਗੋਡੇ ਤੇ ਗਰਮੀ ਆ, ਮੈਂ ਚਾਹ ਬਣਾਤੀ।
ਲੈ ਮੈਂ ਤੂੰ ਕਿਹਾ ਤਾਂ ਹੈਗਾ ਸਬਜ਼ੀ ਤੇ ਮੈਂ ਸਬਜ਼ੀ ਨੂੰ ਬਾਹਰ ਥੋਮ ਛਿੱਲਣ ਡੈ ਪਈ ਆ ਤੇ ਚੱਲ ਭਾਂਡੇ ਵੀ ਮੈਂ ਮਾਂਜ ਦਿੰਨੀ ਆ।
ਜਿਹੜਾ ਮੈਂ ਕੰਮ ਕਿਹਾ ਕਰੂ ਉਹ ਕਰਿਆ ਕਰਨਾ ਬਸ ਉਹਨਾਂ ਕਰਿਆ ਕਰਨਾ।
ਫਿਰ ਕੀ ਕਰਾਂ ਦੱਸ ਫਿਰ ਮੈਂ ਹੁਣ ਦੱਸ ਦੇ, ਮੇਰੇ ਤੇ ਕਾਹਦਾ ਗੁੱਸਾ ਕੱਢਣ ਡਈ? ਉਹ ਚਵਲ ਤੇ ਕੱਢ ਜਿਹੜੀ ਉੱਥੇ ਜਾ ਕੇ ਬੈਠੀ ਆ, ਉਹਨੂੰ ਸੱਦ।
ਬੈਠੀ। ਉਹਨੂੰ ਤਾਂ ਤੁਸੀਂ ਮੈਡਮ ਬਣਾ ਛੱਡਿਆ ਸ਼ੁਰੂ ਤੋਂ, ਮੈਂ ਹੁਣ ਕੀ ਕਰਾਂ? ਹੁਣ ਮੈਨੂੰ ਗਾੜੀ ਕਰ ਦੋ ਉਹਨੂੰ ਸੱਦ।
ਤੂੰ ਹੁਣ ਪੁੱਤ ਐਵੇਂ ਮੇਰੇ ਦੁਆਲੇ ਨਹੀਂ, ਮੇਰਾ ਦੱਸ ਕੀ ਕਸੂਰ ਆ? ਮੈਂ ਤੇ ਜਿੰਨੇ ਜੋਗੀ ਲਿਆ ਮੈਂ ਕਰ ਦੂੰਗੀ ਤੇ ਮੈਂ ਕਰ ਵੀ ਦਿੰਨੀ ਆ। ਮੈਂ ਮਾਂਜ ਦਿੰਨੀ ਭਾਂਡੇ, ਨਾ ਐਵੇਂ ਤਪੀ ਜਾ।
ਛੱਡੋ ਤੁਸੀਂ ਉਹਨੂੰ, ਮੈਂ ਨਹੀਂ ਫੋਨ ਕਰਨਾ ਉਹਨੂੰ, ਮੈਂ ਨਹੀਂ ਫੋਨ ਕਰਨਾ, ਆਪੇ ਕਰੋ।
ਮੈਂ ਕੋਈ ਨਹੀਂ ਕਰ ਦੂੰਗੀ ਫੋਨ। ਲਿਆ ਮੈਂ ਭਾਂਡੇ ਮਾਂਜਦੀ, ਤੂੰ ਹੋਰ ਕੋਈ ਕੰਮ ਕਰ ਲੈ, ਸਬਜ਼ੀ ਨਾਲ ਧਰ ਲੈਨੀ, ਨਾਲੇ ਮੈਂ ਭਾਂਡੇ ਮਾਂਜ ਲੈਨੀ ਆ।
ਨਾ ਤਾਂ ਆਪਣੇ ਆਪ ਹੀ ਚਾਹੀਦਾ ਵੀ ਚੱਲ ਨਿਆਣੇ ਨਿੱਕੇ ਤੇ ਮੈਂ ਲਾਗੋਂ ਹੈਲਪ ਕਰਾਂ।
ਤੂੰ ਤੇ ਐਵੇਂ ਮੇਰੇ ਤੇ ਗੁੱਸਾ ਕੱਢੀ ਜਾਂਦੀ, ਦੱਸ ਉਹ ਤੇ ਉਹ ਮੇਰੇ ਦੁਆਲੇ ਰਹਿੰਦੀ, ਤੂੰ ਤੇ ਤੂੰ ਮੇਰੇ ਦੁਆਲੇ ਰਹਿੰਦੀ।
ਦੁਆਲੇ ਰਹਿਣੀ, ਰਹਿਣਾ ਨਹੀਂ ਦੁਆਲੇ, ਤੁਸੀਂ ਤੇ ਦੂਜੇ ਬੰਦੇ ਨੂੰ ਬੰਦਾ ਸਮਝਦੀਆਂ ਨਹੀਂ ਦੋਵੇਂ ਜਣੀਆਂ।
ਕੀ ਅੰਤਰਾ ਖਲਾਰਾ ਪਾਇਆ ਭਾਂਡਿਆਂ ਦਾ। ਕੋਈ ਚਮਚਾ ਤੇ ਜੇ ਤੇ ਪਤਾ ਚਮਚਾ ਸਟੈਂਡ 'ਚ ਰੱਖਦਾ, ਚਮਚੇ ਜਿੱਥੋਂ ਕੱਢੇ ਉੱਥੇ ਰੱਖਦਾ, ਓਦਾਂ ਹੀ ਅਨਪੜ੍ਹਾਂ ਵਾਂਗੂ ਸੁੱਟ ਦਿੰਦੀਆਂ ਭਾਂਡੇ ਉੱਥੇ ਦੇ ਉੱਥੇ ਹੀ। ਵੇਖ ਕਿੰਨਾ ਭਾਂਡਾ ਇਕੱਠਾ ਕੀਤਾ ਸਾਰਾ, ਇਹਦਾ ਸਲੈਬ ਦੀ ਚਖਣਾ ਪੁੱਟੀ। ਹੁਣ ਮੈਂ ਹੁਣ ਵੀ ਸਲੈਬ ਸਾਫ਼ ਕੀਤੀ ਹੈ ਨਾ, ਤੇ ਵੇਖੀ 2 ਮਿੰਟਾਂ ਨੂੰ ਮੈਂ ਇੱਧਰ ਆਉਣਾ ਤੇ ਵੇਖੀ ਇੱਥੇ ਖਲਾਰਾ ਪਿਆ ਹੁੰਦਾ, ਗੋਡੇ ਗੋਡੇ ਗੰਦ ਪਾਇਆ ਹੋਣਾ ਸਲੈਬ ਤੇ। ਮੰਮੀ ਸਾਡੀ ਨੂੰ ਤੇ ਮਾਸਾ ਕਿਤੇ ਪਤਾ ਨਹੀਂ ਲੱਗਦਾ ਆਪਣੇ ਆਪ, ਪਿਛਲੇ ਜ਼ਮਾਨੇ ਵਾਂਗੂ ਤੁਰੀ ਜਾਂਦੀ। ਪਿਛਲੀਆਂ ਗੱਲਾਂ ਨਹੀਂ ਹੁਣ ਰਹੀਆਂ, ਖਲਾਰਾ ਜਿਹਾ ਪਾ ਛੱਡਦੀ ਸਲੈਬ ਤੇ ਅਨਪੜ੍ਹਾਂ ਜਿਹੇ ਵਾਂਗੂ, ਕੋਈ ਆ ਹੀ ਜਾਂਦਾ। ਤਾਂ ਭਾਈ ਸਾਫ਼ ਕਰਾਂ ਫੇਰ ਕੋਹਦੀ ਆਟਾ। ਇਹਨੇ ਕਿਹੜਾ ਆਖਣਾ, ਮਾਰ ਕੇ ਦੋ ਗੱਲਾਂ ਤੇ ਖਿਸਕ ਗਈ ਰਸੋਈ 'ਚ। ਉੱਤੋਂ ਉੱਤੋਂ ਜੇ ਕਰਦੀ ਰਹਿੰਦੀ ਏ, ਇਹ ਬੜੀ ਪੱਧਰੀ ਗੱਲਾਂ ਨੂੰ ਹੀ ਆ ਬੋਕੇ ਪਾਉਣ ਨੂੰ। ਪਹਿਲਾਂ ਉਹਦੇ ਨਾਲ ਮਿੱਠੀ ਰਹੀ, ਹੁਣ ਮੇਰੇ ਨਾਲ ਹੋਣ ਲੱਗ ਪਈ। ਕੰਮ ਨਹੀਂ ਲਾਗੋਂ ਕਰਨਾ, ਓਦਾਂ ਹੀ ਲਾਗੋਂ ਪੋਚੇ ਪਾਉਣ ਨੂੰ ਚੰਗੀ ਭਲੀ। ਉਹਨੂੰ ਫੋਨ ਤੇ ਮੈਨੂੰ ਆਖੀ ਜਾਂਦੀ ਕਰ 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 ਕਰ, ਆਪ ਕਰ ਲੈ, ਇਹਨੂੰ ਕੀ ਗੋਲੀ ਵੱਜੀ। ਹੋਰਾਂ ਰਿਸ਼ਤੇਦਾਰਾਂ ਨੂੰ ਫੋਨ ਲਾਉਣ ਨੂੰ ਇਹਦੇ ਕੋਲ ਪੈਸੇ ਹੁੰਦੇ ਫੋਨ 'ਚ। ਸਿਲੰਡਰ ਨੂੰ ਵੀ ਅੱਗ ਲੱਗ ਗਈ ਹੁਣ, ਦਵਾ ਦਵ ਸਿਲੰਡਰ ਵੀ ਮੁੱਕ ਗਿਆ ਪਿਆ। ਚੁੱਲ੍ਹੇ ਤੇ ਵੇਖ ਕਿੰਨੀ ਧੁੱਪ ਆ। ਤਾਂ ਮੈਡਮ ਜਾ ਕੇ ਪੋਚੇ ਜਿਹੇ ਪਾ ਕੇ ਮਿੱਠੇ ਤੇ ਜਾ ਕੇ ਅੰਦਰ ਵੜ ਗਈ ਏਸੀ ਵਾਲੇ। ਸਿਆਪਾ ਮੇਰੇ ਭਾ ਦਾ ਪਾਤਾ ਵੀ ਲਾਵੇ ਰੋਟੀਆਂ ਆਪੇ। ਮੈਨੂੰ ਕੀ ਪਤਾ, ਮੈਂ ਐਵੇਂ ਆਖ ਦਿੱਤਾ ਉਹਨੂੰ ਸਬਜ਼ੀ ਧਰ ਦੇ। ਮੈਂ ਸਗੋਂ ਰੋਟੀਆਂ ਹੀ ਆਖ ਦਿੰਦੀ। ਵੇਖ ਕਿੰਨਾ ਖਲਾਰਾ ਪਿਆ, ਇੰਨੀ ਧੁੱਪ 'ਚ ਮੇਰੇ ਕੋਲ ਰੋਟੀਆਂ ਲੱਥਦੀਆਂ ਦੱਸ ਬੰਦਿਆਂ ਦੀਆਂ? ਤੇ ਜੋ ਸਾਈਕਲ, ਜੋ ਲੀੜਾ ਪਤੀੜਾ ਸਾਰਾ ਇੱਥੇ ਸੁੱਟ ਛੱਡਦੀ। ਚੌਂਕੇ ਨੂੰ ਚੌਂਕਾ ਤੇ ਰਹਿਣ ਨਹੀਂ ਦਿੰਦੀ। ਤੇ ਆ ਮੈਂ ਹੁਣ ਕਿੱਥੋਂ ਸਟਾਰਟ ਕਰਾਂ ਦੱਸ ਇਹਦਾ ਸਿਆਪਾ? ਬੰਦੇ ਆ ਤੇ ਫਿਰ ਇਹਨੂੰ ਪਤਾ ਹੀ ਆ ਵੀ ਮੈਂ ਘਰ ਨਹੀਂ ਹੈਗੀ। ਦਵਾ ਦਵ ਬੰਦਿਆਂ ਦਾ ਸੁਨਾਹ ਦੇਤਾ, ਸੱਤ ਅੱਠ ਬੰਦੇ ਆ ਗਏ, ਰੋਟੀਆਂ ਲਾਹ ਦੋ। ਮੇਰੇ ਜੋਗਾ ਸਿਆਪਾ ਪਾਤਾ। ਅੰਦਰੇ ਗੋਡੇ ਗੋਡੇ ਗਰਮੀ, ਨਾ ਲੱਥਣ ਨਾ ਹੋਰ, ਗੋਡੇ ਗੋਡੇ ਉੱਤੋਂ ਹਵਾ ਵਗਣ ਡਈ, ਝਾਟੇ ਨੂੰ ਲਾਂਬੂ ਲਾ ਕੇ ਤੇ ਬਹਿ ਜਾਊਂਗੀ। ਸਿਆਪਾ ਜਿਹਾ ਅੰਤਰਾ, ਨਾ ਤੇ ਕੋਈ ਪਾਥੀ ਤੇ ਬੰਦਾ ਤੂੰ ਪਾਥੀਆਂ ਹੀ ਲਿਆ ਕੇ ਸੁੱਟ ਦੇ, ਛੱਡ ਦੇ ਇੱਥੇ ਚੌਂਕੇ 'ਚ। ਪਾਥੀਆਂ ਵੀ ਨਹੀਂ ਕੋਈ ਚੌਂਕੇ 'ਚ ਹੈਗੀ। ਕਾਹਦੇ ਨਾਲ ਅੱਗ ਬਾਲਣਾ ਤੇ ਝਾਟੇ ਨਾਲ। ਉਹ ਉਹਦਾ ਮੈਡਮ ਜਾ ਕੇ ਤੇ ਉੱਥੇ ਬੈਠੀ ਤੇ ਫੋਨ ਹੀ ਨਹੀਂ ਚੁੱਕਦੀ ਛੱਡਦੀ ਕਿਸੇ ਦਾ। ਉਹਨੂੰ ਪਤਾ ਵਾ ਮੈਨੂੰ ਕਹਿਣਾ ਇਹਨੂੰ ਆਉਣ ਨੂੰ, ਤੇ ਮੈਂ ਜਾਂ ਫੋਨ ਹੀ ਨਹੀਂ ਚੁੱਕਦੀ। ਐਡੀਆਂ ਔਂਤਰੀਆਂ ਕਿਤੇ ਰਾਹ ਕਰ ਚੰਬੜੀਆਂ ਮੈਨੂੰ। ਨਾ ਕਰਨਾ ਹੀ ਪੈਣਾ ਸਿਆਪਾ, ਮਾੜਾ ਚੰਗਾ ਹੁਣ ਕਰ ਦਿੰਨੀ। ਜੇ ਨਾ ਲਾਈਆਂ ਤਾਂ ਤਾਂ ਵੀ ਸਿਆਪਾ ਗਲ ਪੈਣਗੇ, ਰੋਟੀਆਂ ਨਹੀਂ ਲਾਹੀਆਂ।
ਹਾਂ, ਨਿਆਣੇ ਕੀ ਕਰਨ ਡਏ? ਵੇਖੋ ਕੀ ਨਿਆਣਿਆਂ ਨੇ ਮੰਜੀ ਦਾ ਹਾਲ ਬਣਾਉਣ ਡਏ। ਵੇ ਨਿਆਣਿਓ, ਆਹ ਕੀ ਅੱਗ ਲਾਉਣ ਡਏ ਜੇ ਮੇਰੀ ਮੰਜੀ ਨੂੰ? ਮੈਂ ਇੱਥੇ ਰਾਤ ਨੂੰ ਸੌਣਾ ਮਰਨਾ ਨਹੀਂ, ਤੁਹਾਨੂੰ ਅੰਬ ਖਾਣ ਦੀ ਵੀ ਜਾਚ ਨਹੀਂ ਹੈਗੀ। ਕਿੱਦਾਂ ਖਾਣ ਡਏ? ਕੀ ਤੁਹਾਡੀ ਮਾਂ ਨੇ ਕੋਈ ਮਾੜੀ ਮੋਟੀ ਅਕਲ ਨਹੀਂ ਸਿਖਾਈ ਤੁਹਾਨੂੰ? ਬੈਠੇ ਫੱਬ ਕੇ ਮੰਜੀ ਮੇਰੀ ਤੇ।
ਜੇ ਕੁਛ ਕਹੋ ਤੇ ਫੇਰ ਉਹਦਾ ਤਾਂ ਅੱਗੇ ਮੇਰੇ ਐਵੇਂ ਗਲ ਪੈਂਦੀ ਫਿਰਦੀ, ਜੇ ਅੱਜ ਕੰਮ ਕਰਨਾ ਪੈਣ ਡਿਆ ਤੇ। ਦੱਸ ਮੈਂ ਕੀ ਕਰਾਂ? ਮੈਂ ਠੇਕਾ ਲਿਆ? ਮੈਂ ਸਾਰੀ ਉਮਰ ਕੰਮ ਕੰਮ ਕਰ ਕਰ ਹੀ ਐਡੇ ਕੀਤੇ, ਹੁਣ ਵੀ ਆਂਦੀਆਂ ਵੀ ਮੈਨੂੰ ਹੀ ਕੰਮ ਕਰ, ਵੀ ਤੂੰ ਹੀ ਕੰਮ ਕਰ। ਸਿਆਪਾ ਤਾਂ ਤੁਹਾਡੇ ਦੋਵਾਂ ਦਾ ਤੇ ਤੁਸੀਂ ਆਪਸ ਚ ਨਜਿੱਠੋ। ਚਲੋ ਉੱਠੋ ਮੇਰੀ ਮੰਜੀ ਤੋਂ, ਸਾਰੀ ਮੰਜੀ ਮੇਰੀ ਦੀ ਚੱਕਣਾ ਪੁੱਟਣ ਡਏ ਤੁਸੀਂ, ਡੰਡ ਲਾਉਣ ਡਏ ਮੰਜੀ ਮੇਰੀ ਦੀ। ਰਾਤ ਨੂੰ ਮੈਂ ਸੌਣਾ ਮਰਨਾ ਇੱਥੇ, ਆਪ ਤਾਂ ਤੁਸੀਂ ਏਸੀਆਂ ਵਾਲੇ ਅੰਦਰ ਵੜ ਜਾਣਾ ਤੇ ਉੱਥੇ ਸੌਣ ਡਏ ਸੌਂ ਜਾਣਾ। ਨਿਆਣੇ ਕਿੱਡੇ ਢੀਠ ਹੈ, ਉੱਠਦੇ ਨੀ। ਆਹ ਇਹ ਚਵਲ ਜਿਹਾ ਵੱਡਾ, ਵੇ ਤੈਨੂੰ ਨੀ ਸੁਣਦਾ ਹੈਗਾ? ਉੱਠੋ, ਮੇਰੇ ਬਿਸਤਰੇ ਦੀ ਡੰਡ ਲਾਉਣ ਡਏ ਜੇ। ਨਹੀਂ ਸੁਣਦਿਆ, ਕਿੱਡੇ ਵਿਗੜੇ ਨੇ। ਮਾਰਨੀ ਚਪੇੜ ਇੱਕ ਇੱਕ ਤੁਹਾਡੇ ਕੰਨ ਤੇ, ਮੁੜ ਕੇ ਤੁਹਾਡੀ ਮੰਮੀ ਗੁੱਸਾ ਕਰੂਗੀ ਵੀ ਮਾਰਿਆ ਮੇਰੇ ਮੁੰਡਿਆਂ ਨੂੰ।
ਕੀ ਗੱਲ ਹੈ ਮੰਮੀ, ਰੌਲਾ ਪਾਇਆ ਵਾ? ਮੈਨੂੰ ਚੌਂਕੇ ਚ ਆਵਾਜ਼ ਆਉਣ ਡਈ ਏ।
ਰੌਲਾ ਕੀ ਪਾਉਣਾ ਵੇਲਾ, ਮੇਰੇ ਇੱਥੇ ਰਾਤ ਨੂੰ ਸੌਣਾ ਮਰਨਾ ਤੇ ਮੇਰਾ ਸਾਰਾ ਬਿਸਤਰਾ ਮੰਜਾ ਭਰਨ ਡਏ ਆ।
ਪਹਿਲੀ ਗੱਲ ਤਾਂ ਤੁਹਾਨੂੰ ਚੜ੍ਹਿਆ ਗੁੱਸਾ, ਮੈਂ ਕੰਮ ਜੋ ਕਹਿ ਤਾ ਵਾ। ਦੂਜੀ ਗੱਲ, ਉਹ ਨਿਆਣੇ ਕਿਤੇ ਬੈਠੇ ਮੰਜੀ ਕੌਲੀਆਂ ਤੇ ਮੈਂ ਪਾ ਕੇ ਉਹਨਾਂ ਨੂੰ ਮੈਂਗੋ ਦਿੱਤਾ ਆ।
ਆਹ ਵੇ ਕੀ ਕਰਨ ਦੇ ਭੈਣਾ, ਮੈਨੂੰ ਨੀ ਗੁੱਸਾ ਚੜ੍ਹਿਆ। ਕਿਉਂ ਮੇਰੇ ਦੁਆਲੇ ਹੁੰਦੇ ਰਹਿੰਦੀ ਏ? ਮੈਂ ਨੀ ਗੁੱਸਾ ਚੜ੍ਹਿਆ। ਗੁੱਸਾ ਤੈਨੂੰ ਉਹਦੇ ਤੇ ਮੇਰੇ ਨਾਲ ਹੁਣ ਲੜਨ ਡੈ ਪਈ, ਚੰਗੀ ਭਲੀ ਤੂੰ ਮੇਰੇ ਨਾਲ ਰਹਿੰਦੀ ਆ। ਉਹ ਤੇ ਉਹ ਮੇਰੀ ਕੁੱਤੇ ਖਾਣੀ ਕਰਦੀ, ਤੂੰ ਤੇ ਤੂੰ ਮੇਰੀ ਕੁੱਤੇ ਖਾਣੀ ਕਰਦੀ, ਮੈਂ ਕਿੱਥੇ ਗਲੋਂ ਲਵਾਂ?
ਤੁਸੀਂ ਮੈਨੂੰ ਬੰਦਾ ਤੇ ਬੰਦਾ ਸਮਝਦੀਆਂ ਨਹੀਂ ਤੇ ਤੁਸੀਂ ਮੇਰੇ ਜਾਨ ਸਮਝਦੀਆਂ ਨਹੀਂ, ਵਿੱਚ ਵੀ ਜਾਨ ਹੈਗੀ।
ਕੀ ਕਰਾਂ ਦੱਸ ਹੁਣ ਮੈਂ?
ਸਿਲੰਡਰ ਵੀ ਮੁੱਕ ਸੜ ਗਿਆ ਤੇ ਉੱਤੋਂ ਬੰਦੇ ਸੱਦ ਲਏ ਤੇ ਚੌਂਕੇ 'ਚ ਗੜਗੜ ਧੁੱਪ ਆ, ਮੇਰੇ ਕੋਲ
ਤੇ ਮੈਂ ਫਿਰ ਹੁਣ ਕੀ ਕਰਾਂ? ਫਿਰ ਪਕਾਓ।
ਚਲੋ ਪਕਾਓ ਤੇ ਬਾਹਰ ਚਲੋ। ਦਾਦੀ ਤੁਹਾਡੀ ਉਹਦੇ ਤੁਹਾਨੂੰ ਨਾ ਵੇਖ ਸੜਦੀ ਵੇਖ ਕੇ।
ਆਹੋ, ਸੜਦੀ, ਇੱਥੇ ਪੁੱਠੇ ਬੰਨੇ ਤੁਸੀਂ ਜਾਂਦੇ ਜੇ, ਸੜਦੀ।
ਕੁੜੀਆਂ ਬਾਹਰ ਚੱਲ, ਕੁੜੀਆਂ ਚੱਲ ਗਈਆਂ ਨਾਲ ਤੇ ਕੁੜੀਆਂ ਨਾਲ ਚੰਗੀ ਭਲੀ ਰਹਿੰਦੀ ਤੇ ਨਿਆਣਿਆਂ ਮੁੰਡਿਆਂ ਨੂੰ ਵੇਖ ਵੇਖ ਕੇ ਸੜਦੀ ਰਹਿੰਦੀ।
ਸੜਦੀ ਮੁੰਡਿਆਂ ਨੂੰ ਵੇਖ ਕੇ। ਤੂੰ ਵੀ ਭੈਣਾ ਬਥੇਰੇ ਜੋਗੀ ਹੁਣ ਹੋ ਗਈ, ਤੂੰ ਵੀ ਮੇਰੇ ਨਾਲ ਅੱਜ ਗਾਲੀ ਪਈ ਜਾਨੀ। ਉਹਨੂੰ ਸੱਦ ਹਾਂ ਜਿਹਨੇ ਤੇਰੇ ਵਿੱਚ ਵੰਡਣਾ ਵੰਡਾਉਣਾ, ਮੈਂ ਕੀ ਤੇਰੇ ਨਾਲ ਵੰਡਣਾ?
ਕਿੱਥੇ ਮੰਜੀ ਲਬੇੜੀ ਪਹਿਲਾਂ ਮੈਨੂੰ?
ਉਹਨੂੰ ਸੱਦ ਜਿਹਨੇ ਵੰਡਣਾ ਵੰਡਾਉਣਾ ਤੇਰੇ ਨਾਲ।
ਕੰਮ ਕਰਨ ਨੂੰ ਕਹਿ ਤੇ ਆਣ ਕੇ ਨਿਆਣਿਆਂ ਦੇ ਗਲ ਪੈਣ ਡਈ।
ਗਲ ਪੈਣ ਡਈ, ਆ ਵੀ ਚੰਗੀ ਗੱਲ ਵਾ ਹੈ, ਜੇ ਕਿਸੇ ਨੂੰ ਕੁਛ ਕਹਿ ਦੋ ਤੇ।
ਆ ਵੀ ਬੰਦਾ ਕੰਮ ਦੇ ਲਾਗੂ ਕਿਹਾ, ਬੰਦੇ ਲੱਗੇ ਸੱਤ ਅੱਠ ਤੇ ਲਾਗੂ ਕੰਮ ਕਰਾ।
ਮੈਂ ਤੇਰਾ ਹੀ ਫਾਇਦਾ ਸੋਚਿਆ ਵੀ ਜੇ ਮੇਰਾ ਬਿਸਤਰਾ ਲਿਬੜ ਗਿਆ, ਸਵੇਰੇ ਤੈਨੂੰ ਇਹ ਵੀ ਧੋਣਾ ਪੈਣਾ।
ਮੈਂ ਨੀ ਧੋਣਾ।
ਤੇ ਫਿਰ ਮੇਰੇ ਕੋਲ ਧੁੱਪਦਾ ਵਾ?
ਥੋੜੇ ਕੰਮ ਮੈਨੂੰ ਕਰਨ ਨੂੰ।
ਲੈ।
ਬਿਸਤਰੇ ਧੋਤੇ ਮੇਰੇ।
ਆ ਵੀ ਹੱਦ ਹੋਈ, ਮੈਂ ਦੱਸ ਕਿਹਾ ਨੀ ਤੇ ਐਵੇਂ ਮੇਰੇ ਉੱਠ ਉੱਠ ਕੁੜੀ ਗਲ ਪਈ ਜਾਂਦੀ, ਨਾ ਮੈਂ ਚੰਗੀ ਨਾ ਇਹਨੂੰ ਮਾੜੀ।
ਚੰਗੀ ਮਾੜੀ।
ਤੇ ਸਾਰਾ ਸ਼ੂਕਰ ਦੇ ਕੰਮ ਤੇ ਉਹਦੇ ਆ, ਜਿਹੜੀ ਉੱਥੇ ਜਾ ਕੇ ਬੈਠੀ।
ਚੰਗੀ ਮਾੜੀ ਕਿਸੇ ਨਾਲ, ਐਵੇਂ ਤੁਹਾਡੇ ਨਾਲ ਪਾਗਲ ਆ, ਮੈਂ ਭੌਂਕਦੀ ਰਹਿੰਦੀ ਰਾਤ ਦਿਨ।
ਚੰਗਾ ਨੀ ਭੈਣਾ, ਚੰਗਾ ਜੀ ਕਰਦਾ ਪਕਾ ਲਓ, ਨਹੀਂ ਤੇ ਮੋੜ ਦੋ ਰੂੜੀ ਵਾਲੇ, ਮੇਰੇ ਕੋਲ ਨੀ ਬਣਦੀਆਂ।
ਮੋੜ ਦੇ ਕਿੰਨੇ ਸੱਦੇ, ਮੈਂ ਕਾਹਲੀ ਮੋੜਾਂ, ਮੈਂ ਬੁਰੀ ਬਣਦੀ ਫਿਰਾਂ। ਰੋਟੀਆਂ ਲਾ ਕੇ ਆਈ ਤੇ ਦਵਾ ਦਵ ਪਾਣੀ ਦਾ ਸੁਨਾਹ ਦੇਤਾ ਕਿ ਪਾਣੀ ਬਣਾ ਦੇ ਦਵਾ ਦਵ ਮਿੱਠਾ, ਜਾਨ ਨਿਕਲਦੀ ਸਾਡੀ ਗਰਮੀ ਨਾਲ। ਤੁਹਾਡੇ ਤੇ ਜਾਨ ਹੈ ਤੇ ਮੈਂ ਜਾਨ ਤੋਂ ਬਗੈਰ ਤੁਰੀ ਫਿਰਦੀ। ਸਿਆਪੇ ਨੂੰ ਜਾਨ ਫੜੀ ਇਹਨਾਂ ਨੇ। ਆ ਲੈ ਆਉਂਦੇ ਰੂਹ ਅਫਜ਼ਾ ਚ, ਮਿੰਟ ਕੁ ਪਤਾ ਬਣਾਉਂਦੇ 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 ਕਰਦੇ ਰਹਿੰਦੇ। ਇਹਨੂੰ ਵੀ ਫੜਾਉਣਾ ਹੀ ਪੈਣਾ, ਇਹਦਾ ਵੀ ਮੱਥਾ ਡੰਮਣਾ ਹੀ ਪੈਣਾ। ਹੁਣ ਇਹਨੇ ਨੀ ਖੁੱਲਣਾ, ਸਬਜ਼ੀ ਖਾ ਹੀ ਛੱਡਦੀਆਂ। ਪਹਿਲਾਂ ਲੈ ਆਉਂਦੇ ਬੋਤਲ ਤੇ ਮੈਂ ਕਿਹਾ ਸਾਰੀ ਗਰਮੀ ਇਹਨਾਂ ਦਾ ਇਹੋ ਕੁਛ ਚੱਲਦਾ ਰਹਿਣਾ। ਆਹ ਬਣਾ ਦੇ, ਨਿੰਬੂ ਪਾਣੀ ਬਣਾ ਦੇ, ਆਹ ਬਣਾ ਦੇ, ਉਹ ਬਣਾ ਦੇ। ਸਿਆਪਾ ਜਿਹਾ, ਜਾਨ ਫੜੀ ਸਿਆਪੇ ਨੂੰ। ਨਾ ਮੈਨੂੰ ਪਤਾ ਕਿੰਨਾ ਕੁ ਪਾਉਣਾ ਨਾ ਉਹ ਤੇ ਮੈਡਮ ਤੇ ਉਹ ਵਾਹਵਾ ਸਵਾਦ ਬਣਾਉਂਦੀ ਸੀ, ਤੇ ਉਹ ਨਿਕਲ ਗਈ ਜਾਨ ਛਡਾ ਕੇ ਦਵਾ ਦਵ। ਹੁਣ ਇਹ ਚ ਕੀ ਪਾਵਾਂ, ਪਾਣੀ, ਬਰਫ਼?
ਬਰਫ਼ ਭੰਨ ਕੇ ਵਿੱਚ ਪਾਵਾਂ, ਜੇ ਨਾ ਪਾਈ ਤੇ ਇਹਨਾਂ ਕਹਿਣਾ ਤੱਤਾ ਪਾਣੀ ਬਣਾ ਕੇ ਤੇ ਸਿਰ ਗਲੋਂ ਲਾਹ ਤਾ।
ਕੀ ਕਰਨ ਡਈ ਆ?
ਤੁਹਾਨੂੰ ਪਤਾ ਲੱਗਣ ਹੀ ਡਿਆ ਕੀ ਕਰਨ ਡਈ ਆਂ।
ਮੈਨੂੰ ਭੈਣਾ, ਮੈਨੂੰ ਕਾਹਤੋਂ ਖਿੱਚ ਖਿੱਚ ਪੈਂਦੀ ਆ? ਕੰਮ ਕਰਨਾ ਕਰੋ, ਨਹੀਂ ਤੇ ਠੇਕੇ ਤੇ ਪੈਲੀ ਦੋ ਤੇ ਤੂੰ ਵੀ ਏਸੀ ਵਾਲੇ ਅੰਦਰ ਜਾ ਕੇ ਤੇ ਖੱਪ ਕੇ ਬਹਿ ਜਾ।
ਬਹਿ ਜਾਊਂਗੀ ਕਿ ਮੈਂ ਵੀ ਬਹਿ ਜਾਊਂਗੀ, ਮੇਰੇ ਤੋਂ ਨਹੀਂ ਬੈਠਾ ਜਾਂਦਾ।
ਕੰਮ ਕਰਨਾ ਪੈਂਦਾ ਤੇ ਮਰੀ ਜਾਂਦੀਆਂ ਨੇ, ਉਹ ਵੀ ਮਰਦੀ ਰਹੀ ਤੇ ਵੀ ਮਰਦੀ ਰਹੀ।
ਇੱਥੇ ਕਤੀਰਾ ਗੂੰਦ ਵੀ ਹੋਈ, ਉਹ ਕਿੱਥੇ ਆ?
ਭੈਣਾ, ਮੈਨੂੰ ਕੀ ਪਤਾ, ਉਹਦੇ ਨਿਆਣਿਆਂ ਨੂੰ ਪੁੱਛ, ਉਹਨਾਂ ਡੋਲ ਡੋਲ ਦਿੱਤੀ ਹੋਣੀ ਪਾਣੀ ਦੇ ਭੁਲੇਖੇ, ਮੈਨੂੰ ਕੀ ਪਤਾ ਤੇਰੇ।
ਆਹੋ, ਨਿਆਣੇ ਦਾ ਵਾਹਵਾ ਨਾਂ ਲਾ ਦਿਆ ਕਰੋ।
ਆਹੋ, ਤੇ ਮੈਂ ਸਿਆਣੀ ਬਿਆਣੀ ਡੋਲ ਦਿੱਤੀ, ਦੱਸ ਡੋਲ ਦਿੱਤੀ ਹੈ। ਤੂੰ ਮੇਰੇ ਬੱਗੇ ਝੱਟ ਮੇਰੇ ਖੇਹ ਪਾਉਣੀ, ਏਡੀ ਉਮਰ ਮੇਰੀ ਹੋ ਗਈ, ਕੋਈ ਸ਼ਰਮ ਦਾ ਘਾਟਾ ਕਰੋ। ਜੀ ਭੈਣਾ, ਅੱਪੜ ਜਾਂਦਾ ਬਥੇਰੇ ਜੋਗੇ ਜਿੰਨੇ ਜੋਗੇ ਹੋਏ ਆਉਂਦੇ ਉਹ ਕੰਜਰ, ਤੇ ਮੈਂ ਤੇ ਉਹਨਾਂ ਨੂੰ ਆਹਨੀ ਦਓ ਠੇਕੇ ਪੈਣਗੇ ਤੇ ਇਹਨਾਂ ਨੂੰ ਸ਼ੀਸ਼ੇ 'ਚ ਮੜਾ ਕੇ ਤੇ ਸ਼ੋਪੀਸਾਂ 'ਚ ਲਾ ਦੋ।
ਤੁਸੀਂ ਲੱਗ ਜਾਓ ਸ਼ੋਪੀਸ 'ਚ।
ਉਹ ਗਈ ਤੇ ਇੱਕ ਤੈਨੂੰ ਵੀ ਨਾਲ ਲਾ ਦੇਣਗੇ।
ਸ਼ੋਪੀਸ 'ਚ
ਕੀ ਕੀਤਾ ਤੁਸੀਂ ਕੰਮ, ਤੁਹਾਨੂੰ ਕਰਨ ਤੋਂ ਮੌਤ ਪੈਂਦੀ ਹੈ।
ਤੁਸੀਂ ਜਿੰਨਾ ਸਾਰੀ ਉਮਰ ਕਰ ਛੱਡਿਆ, ਬੈਂਡ ਵਜਾਉਂਦੇ ਰਹਿੰਦੇ ਜੇ। ਕੰਮ ਕੀਤਾ, ਕੰਮ ਕੀਤਾ, ਕੀ ਕੀਤਾ? ਮੈਨੂੰ ਤਾਂ ਕੰਮ ਦੀਂਹਦਾ ਨਹੀਂ। ਹੱਬ ਧੱਬ ਕੇ ਤੇ ਮੰਜੀਆਂ ਤੇ ਬਹਿ ਜਾਣੇ। ਜੇ ਕੀਤਾ ਹੋਵੇ ਤਾਂ ਅਜੇ ਤੱਕ ਆਦਤ ਪਈ ਹੁੰਦੀ ਬੰਦੇ ਨੂੰ ਕਰਨ ਦੀ। ਸਾਡੀਆਂ ਮਾਵਾਂ ਤਾਂ ਅਜੇ ਤੱਕ ਨਹੀਂ ਬਹਿੰਦੀਆਂ। ਪਖੰਡਣ ਆਈਆਂ ਸੱਸਾਂ ਚੰਬੜੀਆਂ ਹਨ। ਪਖੰਡ ਨਹੀਂ ਮੁੱਕਦੇ ਇਹਨਾਂ ਦੇ ਸਾਰਾ ਦਿਨ। ਪਾਣੀ ਪੀਣ ਨੂੰ ਠੰਡੇ ਬਣਾ ਦਿਓ ਇਹਨਾਂ ਨੂੰ, ਮਿੰਟ ਮਿੰਟ ਤੇ ਨਿੰਬੂ ਪਾਣੀ ਚਾਹੀਦੇ ਇਹਨਾਂ ਨੂੰ। ਆਵੇ ਕੀ ਆ ਚਾਦਰ ਦਾ ਹਾਲ ਬਣਾਇਆ ਤੁਸੀਂ, ਲੰਮੇ ਨਹੀਂ ਪੈਣਾ ਕਿਸੇ ਨੇ? ਦੱਸ, ਜਦੋਂ ਮੈਂ ਆਵਾਂ ਉਦੋਂ ਚਾਦਰ ਖਿੱਲਰੀ ਹੁੰਦੀ। ਚੱਜ ਨਾਲ ਬਹਿਣਾ ਵੀ ਨਹੀਂ ਆਉਂਦਾ ਤੁਹਾਨੂੰ।
ਉਹ ਕੀ ਹੋ ਗਿਆ, ਤੇਰੇ ਭਾ ਦੀ ਬਣੀ ਏ?
ਮੇਰੀ ਗੱਲ ਸੁਣੋ, ਅੱਜ ਰੂੜੀ ਵਾਲੇ ਕੋਲ ਆ ਕੇ ਬਹਿ ਗਏ ਜੇ ਅੱਜ?
ਰੂੜੀ ਵਾਲੇ ਨੇ ਜਦੋਂ ਟਾਈਮ ਦੇਣਾ ਉਦੋਂ ਲੱਗਣਾ।
ਹੁਣ ਉਹ ਮੈਡਮ ਘਰੋਂ ਚਲ ਗਈ ਤੇ ਹੁਣ ਤੁਹਾਨੂੰ ਰੂੜੀ ਵਾਲਿਆਂ ਦਾ ਚੇਤਾ ਆ ਗਿਆ।
ਉਹ ਕਿਹੜੀ ਮੈਡਮ? ਹੁਣ ਤੈਨੂੰ ਕੀ ਹੋ ਗਿਆ? ਕਾਲਾਂ ਸੰਧਿਆ ਦੇ ਵੇਲੇ ਚਪੜ ਚਪੜ ਕਰੀ ਜਾਂਦੀ।
ਚਪੜ ਚਪੜ ਮੈਂ ਨਹੀਂ ਕਰਨ ਡਈ, ਮੈਡਮ ਦਾ ਤੁਹਾਨੂੰ ਅਜੇ ਤੱਕ ਪਤਾ ਨਹੀਂ ਲੱਗਾ?
ਉਹ ਆ ਜੂਗੀ ਉਹ ਵੀ ਉਹਨੇ।
ਆ ਜੂਗੀ ਨਹੀਂ, ਅੱਜ ਫਿਰ ਸਵੇਰੇ ਬੰਦੇ ਕੈਂਸਲ ਕਰ ਦੇ, ਜਦੋਂ ਆਊਗੀ ਤੇ ਲਾ ਲਿਓ, ਮੇਰੇ ਤੋਂ ਨਹੀਂ ਕੱਲੀ ਰੋਟੀਆਂ
ਬੰਦੇ ਬੁੰਦੇ ਨਹੀਂ ਕੈਂਸਲ ਕੂੰਸਲ ਹੋਣੇ ਤੇ ਤੂੰ ਨਾ, ਕੀ ਹੋ ਕੀ ਗਿਆ, ਗੱਲ ਕੀ ਹੋਈ ਹੈ?
ਗੱਲ ਇਹ ਹੋਈ ਆ ਵੀ ਲੜ ਕੇ ਤੇ ਚਲ ਗਈ ਘਰੋਂ ਤੇ ਆਂਹਦੀ ਮੈਂ ਨਹੀਂ ਆਉਣਾ। ਹੁਣ ਕੰਮਾਂ ਦੇ ਦਿਨ ਖਿਸਕ ਗਈ ਆ, ਤੁਹਾਨੂੰ ਵਿੱਚ ਸਮਝ ਨਹੀਂ ਲੱਗਦੀ ਉਹਦੀ। ਜਦੋਂ ਕੰਮ ਕੁੰਮ ਹੋ ਗਿਆ ਨਾ, ਵਿਹਲੇ ਹੋ ਗਏ ਕਣਕ ਝੋਨਾ ਬੀਜ ਕੇ, ਫਿਰ ਉਹਨੇ ਘਰੇ ਆ ਜਾਣਾ।
ਚੱਲ ਕੋਈ ਨਹੀਂ, ਆ ਜੂਗੀ ਤੇ ਫਿਰ ਕੀ ਹੋ ਗਿਆ? ਦੋ ਰੋਟੀਆਂ ਹੀ, ਉਹ ਕਿੰਨੇ ਕੁ ਜਾਣੇ ਵਿਚਾਰੇ ਆ ਜਾਂਦੇ ਆ?
ਸੱਤ ਜਾਣੇ ਆਉਂਦੇ, ਦੋ ਰੋਟੀਆਂ, ਛੇ ਛੇ ਕਾਰਾਂ ਪਲੱਸ ਸਾਰਿਆਂ ਦੀਆਂ। ਚੁੱਲ੍ਹੇ ਤੇ ਰੋਟੀਆਂ ਲਾਉਣੀਆਂ, ਗੈਸ ਵੀ ਮੁੱਕ ਗਿਆ ਵਾ। ਪਹਿਲਾਂ ਗੈਸ ਵੀ ਚੰਗਾ ਭਲਾ ਚੱਲਦਾ ਰਿਹਾ, ਹੁਣ ਗੈਸ ਵੀ ਨਹੀਂ ਕਿਸੇ ਨੇ ਭਰਾ ਕੇ ਦੇਣਾ। ਜਿੰਨੇ ਚਿਰ ਉਹਨੇ ਨਹੀਂ ਆਉਣਾ, ਆਰਡਰ ਨਾ ਮਾਰੂ, ਓਨੇ ਚਿਰ ਗੈਸ ਵੀ ਨਹੀਂ ਭਰਨਾ। ਤੇ ਨਾਲੇ ਆਪਣੀ ਮੰਮੀ ਨੂੰ ਵੀ ਸਮਝਾ ਦਿਓ, ਉਹ ਵੀ ਕੰਮ ਕਰਾਇਆ ਕਰੇ ਲਾਗੋਂ। ਮੈਂ ਲੋਹੇ ਦੀ ਨਹੀਂ ਬਣੀ ਕੱਲੀ, ਮੇਰੇ ਤੋਂ ਨਹੀਂ ਇੰਨੀ ਗਰਮੀ 'ਚ ਕੰਮ ਹੁੰਦਾ। ਨਾਲੇ ਮੈਂ
ਵਿਚਾਰੀ ਦੇ ਗੋਡੇ ਖਰਾਬ ਹੋਏ, ਉਹ ਕੀ ਕੰਮ ਕਰੇ?
ਉਹਦੇ ਗੋਡੇ ਖਰਾਬ ਹੋਏ ਰਹਿਣੇ, ਚੰਗੀ ਭਲੀ ਸ਼ੇਰਾਂ ਵਰਗੀ, ਗੋਡੇ ਖਰਾਬ ਹੋਏ ਉਹਦੇ।
ਉਹ ਕਰਾ ਦੂਗੀ ਚੱਲ ਤੇਰੇ ਨਾਲ ਕੰਮ। ਕੀ ਰੌਲਾ ਪਾ ਤਾ ਤੂੰ ਸਵੇਰੇ ਕਾਲਾਂ ਸੰਧਿਆ ਦੇ ਵੇਲੇ?
ਰੌਲਾ ਪਾਉਣਾ ਨਹੀਂ, ਜੇ ਮੈਂ ਰੌਲਾ ਨਾ ਪਾਵਾਂ ਤਾਂ ਤੁਸੀਂ ਤੇ ਮੈਨੂੰ ਚੁੱਲ੍ਹੇ ਤੇ ਚੜ੍ਹਾ ਛੱਡੋ।
ਵੇਲੇ 10 ਮਿੰਟ ਬਹਿਣਾ ਹੁੰਦਾ ਮੈਂ, ਤੇ ਉਹ ਵੀ ਤੂੰ ਬਸ ਤੂੰ ਤੂੰ ਟੈਂ ਟੈਂ ਬਸ। ਤੇ ਮਹਾਰਾਜ ਦਾ ਨਾਂ ਲਿਆ ਕਰ, ਤੈਨੂੰ ਮੱਤ ਮੁੱਦੀ ਬਖਸ਼ੇ ਉਹ।
ਰੱਬ ਦਾ ਨਾਮ ਲੈਣੀ ਜਿੰਨੇ ਜੋਗੀ ਹੈਗੀ। ਹੁਣ ਤੁਹਾਡੀ ਮੰਮੀ ਆ ਗਈ, ਤੁਹਾਨੂੰ ਸਮਝਾ ਦਿਓ।
ਨਹੀਂ, ਕੀ ਰੌਲਾ ਪਾਇਆ? ਕਦੋਂ ਦੀ ਤੂੰ ਮੁੰਡੇ ਨਾਲ ਟੈ ਟੈ ਲਾਈ, ਮੈਂ ਬਾਹਰ ਸਾਰਾ ਕੁਝ ਸੁਣ ਡਈ। ਨਾ ਤੇਰੀ ਸਾਰਾ ਦਿਨ ਮੁੱਕਦੀ ਤੇ ਜੇ ਹੁਣ ਨਿਆਣਾ ਆਣ ਕੇ ਥੱਕ ਕੇ ਬੈਠਾ, ਹੁਣ ਤਾਂ ਉਹਦੇ ਦਿਵਾਲੇ ਹੋਈ।
ਮੈਂ ਨਾ ਬੋਲਣ ਦੀ, ਮੈਂ ਬਸ ਦੱਸਾਂ ਦਈ ਮੈਨੂੰ ਸੱਦ ਕੇ ਤੇ ਭਾਲੋ ਉਹਨੂੰ
ਦੱਸਣ ਦਈ ਤੇ ਉਹ ਤੁਹਾਡੀਆਂ ਰੋਟੀਆਂ ਪਕਾਵੇ ਹੁਣ।
ਖਾ ਲਿਆ ਕਰੇਗੀ।
ਮੇਰੀ ਸੁਣ ਗੱਲ ਮੁੰਡਿਆ, ਪੈਲੀ ਦੇ ਠੇਕੇ ਤੇ ਇਹਨਾਂ ਨੂੰ ਏਸੀ ਵਾਲੇ ਅੰਦਰ ਸ਼ੀਸ਼ੇ 'ਚ ਮੜਾ ਕੇ ਨਾ ਦੋਵਾਂ ਜਾਣੀਆਂ ਨੂੰ ਤੇ ਅੰਦਰ ਰੱਖ ਦੇ, ਕੰਮ ਤੋਂ ਤਾਂ ਮਰਦੀਆਂ ਜਾਂਦੀਆਂ ਦੋਵੇਂ।
ਤੇ ਇਹਨਾਂ ਨੂੰ ਪਿੰਡ ਘੱਲ ਦੇ, ਉਸ ਨਾਲੇ ਏਸੀ ਥੱਲੇ ਬਹਿ ਜਾਣਗੇ।
ਦਫਾ ਕਰ ਭਰਾ, ਉਹ ਜਦੋਂ ਕੰਮ ਹੀ ਨਹੀਂ ਕਰਨਾ, ਜਦੋਂ ਇਹਨਾਂ ਤਾਂ ਸੁੱਖ ਹੀ ਨਹੀਂ ਤੇ ਅਸੀਂ ਇੱਥੇ ਰੱਖ ਕੇ ਕੀ ਕਰਨੀਆਂ? ਅੱਗੇ ਇੱਕ ਗਈ ਤੇ ਇਹਨੂੰ ਵੀ ਤੋਰ ਦੇ।
ਆਹੋ, ਬਾਅਦ ਤੂੰ ਵੀ ਲੀੜੇ ਸਵੇਰੇ ਤੇ ਜਾ ਫਿਰ।
ਆਹੋ, ਜਾਵੇ ਇਹ ਵੀ, ਲਾ ਲੈਣ ਚਾਅ ਵੇਲੇ ਰਹਿਣ ਦਾ।
ਜਿਹੜਾ ਕੰਮ ਅਸੀਂ ਆਪੇ ਕਰ ਲਾਂਗੇ, ਜਾਓ ਤੁਸੀਂ ਆਨੰਦ ਲਓ।
ਕਰ ਲਾਂਗੇ ਆਪੇ। ਹੋਊ ਸਾਥੋਂ ਮਾੜਾ ਕਰ ਲਈਏ, ਚੰਗਾ ਕਰ ਲਈਏ, ਅਸੀਂ ਆਪੇ ਕਰ ਲਾਂਗੇ। ਤੁਸੀਂ ਪਾਓ ਲੀੜੇ ਤੇ ਤੂੰ ਵੀ ਨਿਕਲ ਸਵੇਰੇ ਉਹਦੇ ਮਗਰ ਹੀ।
ਚੱਲ ਟਾਈਮ ਚੱਲ ਫੇਰ ਚੱਲ ਜੂੰਗੀ ਮੈਂ।
ਆਹੋ, ਪਖੰਡ ਫੜਿਆ ਕਿਤੇ ਨਿਆਣੇ ਥੱਕੇ ਅਗਲੇ।
ਉਹਨੂੰ ਨਹੀਂ ਸੱਦਣਾ ਤੇ ਉਲਟ ਮੇਰੇ ਉੱਤੇ।
ਤੂੰ ਉਹਨੂੰ ਵਿਚਾਰੇ ਨੂੰ ਕਿਉਂ ਆਣ ਕੇ ਉਹਦੇ ਸਾਰਾ ਦਿਨ ਦਾ ਥੱਕਿਆ ਆ ਕੇ ਘੜੀ ਬੈਠਾ।
ਤੇ ਆਖ ਤੇ ਡਿਆ ਸੱਦ ਲੂੰਗਾ ਮੈਂ।
ਐਵੇਂ ਦਿਮਾਗ ਖਰਾਬ। ਪਹਿਲਾਂ ਇਹਨੇ ਮੇਰੀ ਬੇਇੱਜ਼ਤੀ ਕੀਤੀ, ਤੂੰ ਸਬਜ਼ੀ ਨਹੀਂ ਬਣਾਉਂਦੀ, ਐਂ ਨਹੀਂ ਕਰਦੀ। ਮੇਰੇ ਕੋਲ ਨਹੀਂ ਕੰਮ ਹੁੰਦਾ ਤੇ ਮੈਂ ਕਿੱਥੋਂ ਕਰਾਂ ਹੁਣ?
ਐਵੇਂ ਨਹੀਂ।
ਤੁਹਾਡੇ ਸਾਰੇ ਟੱਬਰ ਕੋਲ ਹੀ ਕੰਮ ਹੁੰਦਾ, ਮੇਰੇ ਤੋਂ ਇਕੱਲੀ ਕੋਲ ਹੁੰਦਾ।
ਹੁੰਦਾ ਨਹੀਂ ਹੁੰਦਾ ਸਾਰੇ ਟੱਬਰ ਤੋਂ ਬਸ ਏਦਾਂ ਹੀ
ਉਹਨੂੰ ਨਹੀਂ ਕਹਿਣਾ ਮੈਡਮ ਨੂੰ ਫੋਨ ਲਾ ਕੇ ਵੀ ਘਰੇ ਆ ਜਾ, ਮੇਰੇ ਦੁਆਲੇ ਉਲਟ ਪੈ ਜਾ।
ਏਦਾਂ ਜ਼ਬਾਨ ਲੜਾਉਂਦੀ, ਉਹ ਵੀ ਏਦਾਂ ਹੀ ਭੌਂਕਦੀ ਤੇ ਇਹ ਵੀ ਏਦਾਂ ਜ਼ਬਾਨ ਲੜਾਉਂਦੀ। ਆਹ ਹੀ ਇਹਨਾਂ ਦਾ ਸਿਆਪਾ।
ਉਦੋਂ ਤਾਂ ਤੂੰ ਵੀ ਆਖੀ ਜਾਂਦੀ, ਆਖੀ ਜਾਂਦੀ ਨੂੰਹਾਂ ਲਿਆਉਣੀਆਂ, ਨੂੰਹਾਂ ਲਿਆਉਣੀਆਂ, ਲੈ ਲੈ ਲੈ।
ਨੋਵਾਂ ਮੈਂ ਸੁੱਖ ਨੂੰ ਕਿਹਾ ਸੀ, ਮੈਨੂੰ ਕੀ ਪਤਾ ਸੀ ਮੇਰੇ ਤਾਲੂ ਤੇ ਆ ਕੇ ਨਾ ਬਹਿ ਜਾਣਾ। ਇਹਨਾਂ ਤੇ ਏਡਾ ਦੁਖੀ ਕੀਤਾ। ਜਿਹੜੀ ਦੂਜੀ ਆਈ, ਮੇਰਾ ਦਾਜ, ਮੇਰਾ ਦਾਜ, ਅੱਗ ਲੱਗੇ ਉਹਦੇ ਦਾਜ ਨੂੰ। ਕੀ ਉਤਰੇ ਦੋ ਚੀਜ਼ਾਂ ਦੇ ਦਿੱਤੀਆਂ ਤੇ ਉਹਦਾ ਦਾਜ ਟੰਬਣੇ ਤੇ ਚੜਿਆ। ਤੇ ਜੇ ਹੁਣ ਇਹਨੂੰ ਆਨੀ ਤੇ ਇਹ ਵੀ ਹੁਣ ਮੇਰੇ ਦਿਵਾਲੇ ਹੁੰਦੀ। ਇਹਨੂੰ ਵੀ ਸਵੇਰੇ ਤੋਰੇ, ਉਹਦੀ ਮਾਂ ਨੂੰ ਕਹਿ ਲੈ ਜਾਣ ਭਾਉ, ਚਾਰ ਦਿਨ ਵੇਲੀਆਂ ਖਵਾਓ।
ਹੁਣ ਤੇ ਜਿਹੜਾ ਗਲ ਪਿਆ ਢੋਲ ਵਜਾਉਣਾ ਪੈਣਾ।
ਤੇ ਫਿਰ ਚੱਜ ਨਾਲ ਰਹਿਣ ਨਾ ਇਹ।
ਚੱਜ ਨਾਲ ਰਹਿ ਜਾਣਾ ਇਹਨਾਂ ਕੋਲ।
ਉਹਨੂੰ ਗੁੱਤੜੀ ਜੀ ਤੋਂ ਫੜ ਕੇ ਉਹਨੂੰ ਵੀ ਸਵੇਰੇ ਲਿਆਈਏ ਤੇ ਉਹਨੂੰ ਵੀ ਇੱਥੇ ਸੱਦਗੇ ਤੇ ਉਹਨੂੰ ਕਿ ਜੇ ਬਹਿਣਾ ਤੇ ਚੱਜ ਨਾਲ ਬਹਿਣੀ ਤੇ ਪੱਕੀ ਜਾ।
ਆਹੋ, ਤੇ ਉਹਨੂੰ ਇਹ ਨਹੀਂ ਤੁਸੀਂ ਕਹਿ ਸਕਦੇ ਵੀ ਜੇ ਨਹੀਂ ਮੈਡਮ ਇਹ ਘਰੇ ਆਉਣਾ ਤਾਂ ਆਪਣਾ ਕੰਮ ਵੰਡ ਲਾ, ਆਪਣੀ ਪੈਲੀ ਬੰਨਾ ਵੰਡੋ, ਆਪਣਾ ਆਪੇ ਪਕਾਓ।
ਫਿਰ ਤੈਨੂੰ ਮੈਂ ਕਹੀ ਤੇ ਜਾਂਦੀ ਵੀ ਉਹਨੂੰ ਸਵੇਰੇ ਸੱਦਦੇ ਕਰਦੇ, ਤੂੰ ਵੀ ਹੌਸਲਾ ਨਹੀਂ ਕਰਦੀ, ਨਿਆਣਾ ਆ ਕੇ ਬੈਠਾ ਤੇ ਉਹਦੇ ਕੰਨ ਭਰਨ ਡੈ ਪਈ।
ਦੱਸਣਾ ਨਹੀਂ ਉਹਨੂੰ, ਪਤਾ
ਵੀ
ਦੱਸਣਾ ਨੀ।
ਲੱਗਣਾ ਕੰਮ ਕਰਦੇ ਸਾਰਾ ਦਿਨ।
ਯਾਰ ਗੱਲ ਵਿੱਚੋਂ ਇਹ ਤੂੰ ਜਾਨੀ ਭਲਾ ਉੱਥੇ? ਤੂੰ ਵੀ ਤੇ ਜਾਨੀ ਆ, ਉਹ ਵੀ ਮਗਰੋਂ ਕਰਦੀ।
ਮੈਂ ਕਿੰਨਾ ਕੁ ਜਾਂਦੀ ਤੁਹਾਡੇ ਕੋਲ ਥੋੜੀ ਜਾਂਦੀ, ਉਹਦੇ ਵਾਂਗੂ ਥੋੜੀ ਜਾਂਦੀ ਕਿ ਜਦ ਤੈਨੂੰ ਚੁੱਕਦੀ ਬੈਗ ਤੁਰ ਪਈ ਨਿੱਕੀ ਨਿੱਕੀ ਗੱਲ।
ਲੋਕਾਂ ਦੇ ਆਵੇ ਆਂਢ ਗੁਆਂਢ ਸਾਰਾ ਚੰਗਾ ਭਲਾ ਵਸਣ ਦੇ ਤੇ ਸਾਡੇ ਘਰੋਂ ਕੁੱਤ ਕਲੇਸ਼ ਨਹੀਂ ਮੁੱਕਦਾ।
ਇਹਨਾਂ ਦਾ ਕੋਈ ਨਹੀਂ ਹਾਲ।
ਦੁਖੀ ਕਰ ਲਿਆ ਇਹਨਾਂ ਨੇ ਤੇ ਸਗੋਂ ਚਾਉਣੇ ਨੇ। ਕਾਹਦੀਆਂ ਮੈਂ ਵਿਆਹ ਲਿਆਂਦੀਆਂ, ਇਹਨਾਂ ਤੇ ਮੈਨੂੰ ਰਹਿੰਦਾ ਵੀ ਤੰਗ ਕਰ ਦਿੱਤਾ।
ਚੱਲ ਬਸ ਕਰ ਜੋ, ਹੁਣ ਸੌਂ ਜਾ, ਮੈਂ ਨਿਆਣਿਆਂ ਨੂੰ ਕੰਮ ਕਰਾਉਣਾ, ਜਾ ਉੱਠ ਜਾ ਕੇ ਸੌਂ।
ਬਸ ਘਰ 'ਚ ਸੌਂ ਇੱਥੇ।
ਨਿਆਣਿਆਂ ਨੂੰ ਕੰਮ ਕਰਾਉਣਾ ਵਾ, ਜੇ ਘੜੀ ਬਹਿਣਾ ਤਾਂ ਜੀਣਾ ਹਰਾਮ ਹੁੰਦਾ।
ਨਿਆਣੇ ਆਪਣਿਆਂ ਨੂੰ ਕੰਮ ਕਰਾ ਤੇ ਮੁੰਡੇ ਨੂੰ ਨੀ ਕੋਈ ਵੱਧ ਘੱਟ ਗੱਲ ਕਰਨੀ, ਆਣ ਕੇ ਥੱਕ ਕੇ ਬੈਠਾ ਚਵੜ ਚਵੜ ਕਰਦੀਆਂ ਰਹਿੰਦੀਆਂ ਜੇ।
ਤੇ ਹੁਣ ਘੜੀ ਬਹਿਣਾ ਤਾਂ ਵੀ ਨੀ ਸੁੱਖ ਦਾ ਸਾਹ ਲੈਣ ਦਿੰਦੀ।
ਉਹ ਦੱਸਾਂ ਤੇਰਾ ਗਲ ਘੁੱਟਤਾ ਸੀ।
ਕੁੱਟਣ ਤੇ ਆਉਣ ਤੇ ਆਏ ਜੋ ਕੁੱਟ ਹੀ ਦੇਣਾ ਕਿਸੇ ਦਿਨ।
ਹੁਣ ਤੂੰ ਚੁੱਪ ਕਰਨਾ ਕਿ ਮੁੱਕੀਆਂ ਖਾ ਕੇ ਜਾਣਾ?
ਉਹ ਮੁੱਕੀਆਂ ਮਾਰ ਲਾ, ਤੂੰ ਵੀ ਲਾਲਾ ਰਹੀ ਸਵੇਰ ਦੀ ਤੇਰੀ ਮਾਂ ਲਾਉਣ ਡਈ।
ਉਹਨੇ ਮਾਰੀਆਂ ਤੇਰੇ?
ਮਾਰਨ ਵਾਲੀ ਮਾਰ ਹੀ ਦੇਣੀ ਆ ਜੇ ਨਾ ਬੋਲਦੀ ਗਾੜੀ।
ਤਬੜ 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 ਤਬੜ, ਬਸ ਇੱਕੋ ਕੰਮ ਤੁਹਾਨੂੰ।
ਤੇ ਸੌਂ ਜਾ ਆਰਾਮ ਨਾਲ, ਲੱਗੀ ਮੈਂ ਲਾਈਟ ਬੰਦ ਕਰ। ਚਲੋ ਨਿਆਣੇ ਕਾਪੀਆਂ ਬੰਦ ਕਰੋ, ਕੀ ਜੱਸਣਾ ਕੁੱਟੀ ਜਾਂਦੇ।